ਚਲੋ ਬਈ।
ਸਾਰੇ ਘੋੜਾ ਪਾਲਕਾਂ ਨੂੰ ਬੇਨਤੀ ਹੈ ਜੀ, ਅੱਜ ਆਪਣੇ ਮੀਂਹ ਦੇ ਕਾਰਨ ਨੁਕਰਿਆਂ ਦੇ ਦੋ ਰਿੰਗ ਹੈ ਜਿਹੜੇ ਦੋ ਦੰਦ ਵਾਲੇ ਵਛੇਰੇ ਤੇ ਵਛੇਰੀਆਂ ਦੇ, ਉਹ ਮਿਸ ਹੋ ਗਏ ਆ। ਇਹ ਹੁਣ ਸਾਰੇ ਬ- ਕਮੇਟੀ ਮੈਂਬਰਾਂ ਨੇ ਇਹ ਫੈਸਲਾ ਕੀਤਾ ਵੀ ਆਪਾਂ ਇਹ ਦੋ ਰਿੰਗ ਕੱਲ੍ਹ ਤੇ ਪਾਏ ਜਾਣਗੇ। ਤੇ ਮਾਰਵਾੜੀ ਵਾਲਿਆਂ ਨੂੰ ਬੇਨਤੀ ਇਹ ਹੈ ਵੀ ਮਿਲਕ ਟੀ ਤੇ ਵਛੇਰੀਆਂ ਦਾ ਟਾਈਮ ਦਸ ਵਜੇ ਦਾ ਹੈ ਤੇ ਕਿਰਪਾ ਕਰਕੇ ਸਾਰੇ ਦਸ ਵਜੇ ਆ ਕੇ ਆਪਾਂ ਰਿੰਗ ਪੂਰਾ ਕਰੀਏ ਔਰ ਦੋ ਰਿੰਗ ਕਰਕੇ ਮਿਲਕ ਟੀਥ ਮਾਰਵਾੜੀ ਦੇ ਤੇ ਕੋਲਟ ਦੇ, ਉਸ ਤੋਂ ਬਾਅਦ ਨੁਕਰੇ ਦਾ ਰੱਖਿਆ ਜਾਊਗਾ। ਲਗਭਗ ਆਪਣਾ ਦੋ ਵੱਜ ਜਾਣਗੇ, ਦੋ ਤੋਂ ਬਾਅਦ ਹੀ ਆਪਣਾ ਜਿਹੜੇ ਅੱਜ ਵਾਲੇ ਰਿੰਗ ਦੋਵੇਂ ਮਿਸ ਹੋਏ ਆ, ਉਹ ਕਿਰਪਾ ਕਰਕੇ ਕੱਲ੍ਹ ਨੂੰ ਦੋ ਵਜੇ ਆਪਦੇ ਜਾਨਵਰ ਲੈ ਕੇ ਆਉਣ। ਆਪਾਂ ਕੋਸ਼ਿਸ਼ ਕਰਕੇ ਇਹ ਚੀਜ਼ ਕੱਲ੍ਹ ਤੇ ਪਾਈ ਹੈ ਤੇ ਬੇਨਤੀ ਮਾਰਵਾੜੀ ਵਾਲਿਆਂ ਨੂੰ ਹੈ ਵੀ ਉਹਨਾਂ ਦੇ ਹਿਸਾਬ ਨਾਲ ਹੁਣ ਸਾਨੂੰ ਰਿੰਗ ਸਟਾਰਟ ਕਰਨਾ ਪੈਣਾ ਤੇ ਕਿਰਪਾ ਕਰਕੇ ਦਸ ਵਜੇ ਆਪਦੀਆਂ ਵਛੇਰੀਆਂ ਜ਼ਰੂਰ ਇੱਥੇ ਲੈ ਕੇ ਪਹੁੰਚਣ ਤਾਂ ਕਿ ਆਪਾਂ ਜਿਹੜੇ ਅਗਲੇ ਰਿੰਗ ਆ ਉਹ ਟਾਈਮ ਸਿਰ ਕਰਾ ਸਕੀਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਰ ਆਹ ਜਿਹੜੀ ਹੁਣ ਤੁਹਾਨੂੰ ਪੋਸਟ ਪਾਈ ਹੈ, ਇਹ ਸਾਰੇ ਇਹ ਗੱਲ ਨੂੰ ਮਜਬੂਰੀ ਨੂੰ ਸਮਝਣ ਤੇ ਇਹਦੇ- ਇਹ ਇਹ ਕੱਲ੍ਹ ਸਾਰੇ ਜਾਣੇ ਸ਼ੇਅਰ ਕਰੋ ਸਾਰਿਆਂ ਨੂੰ ਵੀ ਆਪਣੇ ਭਰਾ ਜਿਹੜੇ ਕਿਸੇ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ। ਸਤਿ ਸ੍ਰੀ ਅਕਾਲ ਜੀ।